ਲੋ ਜੀ, ਆਹ ਕਬੂਤਰ ਦੇ ਇੱਕ ਆਹ ਜੀ ਮੋਹਰ ਤੇ ਇੱਕ ਆਹ ਪਹਿਲਾਂ ਦੀ ਲੱਗੀ ਹੈ ਇੰਗਲਿਸ਼ 'ਚ ਜੀ। ਲਾਗੇ ਕਰ।
ਆ ਪਰ ਪਰੇ ਕਰੀ।
ਆ ਲਓ ਜੀ, ਇੱਕ ਆ ਜੀ। ਹੋ ਗਈ ਨਾ ਕਲੀਅਰ? ਇੱਕ ਆ ਜੀ ਨਵੀਂ ਕੱਲ੍ਹ ਦੀ ਤੇ ਆ ਫੜਿਆ ਜੀ। ਆਹ ਕਲਰ ਥੋੜ੍ਹੇ ਥੋੜ੍ਹੇ ਲੱਗੇ, ਇੱਥੇ ਨੀਲਾ ਥੋੜ੍ਹਾ ਪੁਰਾਣਾ ਲੱਗਾ ਜੀ। ਤੇ ਆ ਕਬੂਤਰ ਦੀ ਕੰਡੀਸ਼ਨ ਵੇਖ ਲਓ ਜੀ। ਠੀਕ ਹੈ, ਵਗਿਆ ਪਿਆ ਕਬੂਤਰ ਜੀ।
ਰਾਤੀ 7 ਵਜੇ ਲੱਥਾ।
ਰਾਤੀ।
ਮਾਦੀ ਦੀ ਨਹੀਂ ਪਾਉਣੀ।
ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਬਾਰਡਰ ਲਓ ਸਾਰੇ ਭਰਾਵਾਂ ਨੂੰ ਸਵਾਗਤ ਕਰਦੇ ਹਾਂ ਜੀ। ਮੈਂ ਤੇ ਅੱਜ ਮੰਨਾ ਵੀਰ ਆਏ ਆ। ਉਹ ਸਾਹਮਣੇ ਵੇਖੋ ਮਸਜਿਦ ਬਹੁਤ ਹੀ ਸੋਹਣੀ ਬਣਾਈ ਆ। ਇਹ ਜਿਹੜਾ ਇਲਾਕਾ ਜੀ, ਇਹ ਭਿੰਡੀਆਂ ਵਾਲੀ ਸਾਈਡ ਪੈ ਜਾਂਦਾ ਜੀ। ਹੁਣ ਮੈਨੂੰ ਪਿੰਡ ਦਾ ਤੇ ਪਤਾ ਨਹੀਂ ਜੀ। ਬਹੁਤ ਸੋਹਣੀ ਤੇ ਮੈਂ ਚਲੋ ਲਾਗੇ ਖਲੋ ਕੇ ਵੇਖਦੇ ਆ। ਠੀਕ ਹੈ ਜੀ, ਅੱਜ ਆਪਾਂ ਫੇਰ ਬਾਰਡਰ ਏਰੀਆ। ਲੋ ਜੀ ਦੋਸਤੋ, ਆਹ ਦੇਖ ਲਓ ਜੀ, ਆਹ ਮਤਲਬ ਕਿ ਵੰਡ ਤੋਂ ਪਹਿਲਾਂ ਦੀਆਂ ਮੇਰੇ ਹਿਸਾਬ ਨਾਲ ਹੋਣੀਆਂ ਜੀ, ਪਰ ਬਹੁਤ ਹੀ ਵਧੀਆ ਕਿਸੇ ਨੇ ਬਣਾਈਆਂ ਪੂਰਾ। ਮਤਲਬ ਕਿ ਤੁਸੀਂ ਦੇਖ ਸਕਦੇ ਬਿਲਕੁਲ ਹੀ ਆਪਾਂ ਜਿਹੜਾ ਵਾ ਲਹਿੰਦੇ ਪੰਜਾਬ ਦੇ ਨਾਲ ਨਾਲ ਤੁਰੇ ਫਿਰਦੇ ਆ। ਠੀਕ ਹੈ ਜੀ, ਮੈਂ ਤੇ ਮੰਨਾ ਵੀਰ ਤੇ ਸਾਨੂੰ ਬਹੁਤ ਹੀ ਪਿਆਰਾ ਲੱਗਾ, ਮੈਂ ਜੋ ਭਰਾਵਾਂ ਨੂੰ ਦਿਖਾਉਂਦੇ ਆ। ਆਹ ਦੇਖ ਲਓ ਜੀ। ਲੋ ਜੀ, ਆਹ ਕੱਲ੍ਹ ਦਾ ਕਬੂਤਰ ਆਇਆ ਜੀ ਤੇ ਅੱਜ ਪਾਪੇ ਨੂੰ ਫੜਿਆ ਜੀ। ਇਹ ਤੇ ਛੱਪੜ ਦੇ ਵਿੱਚੋਂ ਫੜ ਕੇ ਲਿਆਏ, ਭਿੱਜਿਆ ਪਿਆ ਇਹ ਕਬੂਤਰ। ਆਹ ਕਲਰ ਇੱਕ ਸਾਈਡ ਆਹ ਲੱਗੇ, ਇੱਕ ਸਾਈਡ ਆਹ ਕਲਰ ਲੱਗੇ, ਆਹ ਨੰਬਰ ਵੀ ਪਿਆ ਜੀ। ਠੀਕ ਹੈ ਜੀ, ਨੰਬਰ ਹੁਣ ਇੱਧਰ ਦਾ ਜਾਂ ਪਾਰ ਦਾ ਇਹ ਨਹੀਂ ਪਤਾ, ਬਾਕੀ ਆ ਪਿਆ।
ਜ਼ੀਰੋ ਤੋਂ ਸ਼ੁਰੂ ਆ।
ਜ਼ੀਰੋ ਤੋਂ ਸ਼ੁਰੂ।
ਆ ਵੇਖ ਲੈ ਜ਼ੀਰੋ।
ਕੋਈ ਨਹੀਂ, ਵੇਖ ਲੈਂਦੇ ਆਹ ਫੜ। ਲਓ ਜੀ ਦੋਸਤੋ, ਅੱਜ ਮੇਰੇ ਨਾਲ ਸੀ ਮੰਨਾ ਵੀਰ ਤੇ ਆਪਾਂ ਲਏ ਆ ਜੀ ਕਬੂਤਰ ਲੈ। ਠੀਕ ਹੈ ਜੀ, ਇਹ ਮੋਹਰਾਂ ਵਾਲਿਆਂ ਦਾ ਦੋਸਤੋ ਰੇਟ ਬਹੁਤ ਹੀ ਜ਼ਿਆਦਾ ਵਾ। ਆਹ ਦੇਖ ਲਓ ਤੁਸੀਂ ਏਰੀਆ, ਆਹ ਆਪਾਂ ਦੇ ਡੱਬੇ ਵਿੱਚ ਕਬੂਤਰ ਜਿਹੜੇ ਪਾਏ ਆ। ਮੈਂ ਤੇ ਮੰਨਾ ਵੀਰ ਆਏ ਆ ਕਬੂਤਰ ਲੈਣ ਵਾਸਤੇ ਤੇ ਆਹ ਏਰੀਆ। ਠੀਕ ਹੈ ਜੀ।
ਲਓ ਜੀ, ਆਹ ਦੇਖੋ ਦੋਸਤੋ, ਖਜੂਰਾਂ, ਇੱਧਰਲੀ ਸਾਈਡ ਖਜੂਰਾਂ ਹੈਗੀਆਂ, ਇਹ ਖਜੂਰਾਂ। ਲਓ ਜੀ ਦੋਸਤੋ, ਸਾਹਮਣੇ ਇੱਕ ਪਿੰਡ ਆ ਗਿਆ ਵਾ। ਇੱਥੇ ਆਪਾਂ ਜਾਂਦੇ ਆਂ ਤੇ ਪੁੱਛਦੇ ਆਂ ਕਿਸੇ ਨਾ ਕਿਸੇ ਵੀਰ ਕੋਲ, ਕਬੂਤਰ ਜੇ ਮਿਲ ਜਾਣ ਤੇ। ਆਓ ਦੇਖੋ। ਲਓ ਜੀ, ਹੈ ਇੱਧਰ ਡੇਰੇ ਡੂਰੇ ਜਿਹੇ ਹੀ ਆ। ਠੀਕ ਹੈ ਜੀ। ਸਾਹਮਣੇ। ਲਓ ਜੀ ਦੋਸਤੋ, ਮੈਂ ਤੇ ਮੰਨਾ ਵੀਰ ਜਿਹੜੇ ਗਏ ਹਾਂ ਅੱਜ ਦੋਵੇਂ ਜਣੇ ਕਬੂਤਰ ਲੈਣ, ਤੇ ਆਪਾਂ ਕਬੂਤਰ ਲੈ ਕੇ ਘਰੇ ਆ ਗਏ ਆਂ। ਤੇ ਆਹ ਦੋਸਤੋ ਜਿਹੜਾ ਕਬੂਤਰ ਫੜਿਆ ਸੀ ਜੇ, ਛੱਪੜ ਤੇ ਡਿੱਗਾ ਸੀ ਕਬੂਤਰ, ਤੇ ਆਹ ਫੜਿਆ ਜੇ, ਠੀਕ ਹੈ ਜੀ। ਆਹ ਕਲਰ ਇਹਦੇ ਲੱਗੇ ਜੇ, ਤੇ ਆਹ ਦੇਖੋ ਜੀ, ਇਹਦਾ ਇੱਕ ਪੱਤਾ ਦੁਮ ਜੇ। ਕਬੂਤਰ ਬਹੁਤ ਹੀ ਵਧੀਆ ਗੋਲਡਨ ਕਬੂਤਰ ਆ। ਲਓ ਜੀ, ਚੈੱਕ ਕਰੋ ਜੀ ਇਹਦੀ ਅੱਖ। ਆਪਣੇ ਹੁੰਦਲ ਸਾਹਿਬ ਜੀ, ਉਹਨਾਂ ਦਾ ਧੰਨਵਾਦ ਹੈ ਜੀ। ਅੰਮ੍ਰਿਤਪਾਲ ਸਿੰਘ ਜੀ ਮਜੀਠੇ ਤੋਂ, ਉਹਨਾਂ ਦਾ ਧੰਨਵਾਦ। ਚੌਹਾਨ ਸਾਹਿਬ ਜੀ, ਉਹਨਾਂ ਦਾ ਵੀ ਧੰਨਵਾਦ ਹੈ ਜੀ। ਵੀਡੀਓ ਦੇਖਦੇ ਜੇ, ਕਮੈਂਟ ਕਰਦੇ, ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਜੋਬਨ ਵੀਰ ਆ ਜੀ, ਗੁੱਡੂ ਭਾਜੀ ਹੁਣੀ, ਜੋਤ ਭਾਜੀ ਹੁਣੀ ਕਪੂਰਥਲੇ ਤੋਂ। ਲਓ ਜੀ, ਅੱਖ ਦਾ ਦੂਜੀ ਸਾਈਡ ਦਾ ਵੀ ਬਿਲਕੁਲ ਹੀ ਜਿਹੜਾ ਗੋਲਡਨ ਕਬੂਤਰ ਜੇ। ਕਲਰਾਂ ਦੇ ਉੱਤੇ ਕਲਰ ਤੁਹਾਨੂੰ ਫੇਰ ਦਿਖਾ ਦਿੰਦੇ ਆ ਜੀ। ਇੱਕ ਸਾਈਡ ਲੱਗਾ ਜੇ ਆਹ ਪਿੰਕ ਤੇ ਇੱਕ ਸਾਈਡ ਲੱਗਾ ਜੇ ਹਰਿਆ ਭਰ ਕੇ, ਠੀਕ ਹੈ ਜੀ।
ਪਿੰਕ ਤੇ ਇੱਕ
ਤੇ ਨਾਲ ਜਿਹੜਾ ਇਹਦੇ ਕੜੀ ਪਈ ਜੇ। ਜਦੋਂ ਦੋਸਤੋ ਇਹ ਫੜਿਆ ਸੀ, ਉਸ ਟਾਈਮ ਇਹ ਗਿੱਲਾ ਹੋਇਆ ਸੀ, ਉਸ ਟਾਈਮ ਦੀ ਵੀਡੀਓ ਵੀ ਪਹਿਲਾਂ ਆਪਾਂ ਐਡ ਕੀਤੀ ਜੇ, ਠੀਕ ਹੈ ਜੀ। ਤੇ ਆਹ ਨੰਬਰ ਇਹਦੇ ਪਿਆ ਜੇ। ਹੁਣ ਨੰਬਰ ਆਪਾਂ ਨੂੰ ਪਤਾ ਨਹੀਂ ਜੇ ਹੁਣ ਵੀ ਕਿੱਧਰ ਦਾ ਕਿੱਧਰ ਦਾ ਨਹੀਂ ਆ, ਪਰ ਜਿਹੜਾ ਵਾ ਆਪਾਂ ਬਿਲਕੁਲ ਹੀ ਜ਼ੀਰੋ ਲਾਈਨ ਵਾਲੀ ਸਾਈਡ ਹੀ ਗਏ ਹਾਂ ਜੀ, ਤੇ ਉਹਨਾਂ ਨੇ ਕਿਹਾ ਵਾ ਵੀ ਕਬੂਤਰ ਜਿਹੜਾ ਪਾਰ ਦਾ ਹੀ ਆ। ਆਪਾਂ ਹੁਣ ਇਹਦੀ ਚਿੱਟ ਵੀ ਲਾਹ ਕੇ ਤੇ ਵੇਖਾਂਗੇ ਵੀ ਕਬੂਤਰ ਹੈ ਕਿੱਧਰ ਦਾ ਜੀ। ਠੀਕ ਹੈ ਜੀ। ਸਭ ਤੋਂ ਪਹਿਲਾਂ ਤੁਹਾਨੂੰ ਕਬੂਤਰ ਦਿਖਾ ਦਿੰਦੇ, ਦੂਜੇ ਦਾ ਵੀ ਤੁਹਾਨੂੰ ਜਿਹੜਾ ਸ਼ੌਂਕ ਕਰਾਉਂਦੇ ਆ, ਫਿਰ ਇਹਦੀ ਆਪਾਂ ਜਿਹੜੀ ਚਿੱਟ ਖੋਲਾਂਗੇ ਜੀ, ਕਿਉਂਕਿ ਆਪਾਂ ਜਿਹੜਾ ਵਾ ਪ੍ਰੂਫ ਰੱਖੀਦਾ ਵਾ। ਲਓ ਜੀ, ਕਬੂਤਰ ਇਹ ਦਾਣਾ ਪਾਣੀ ਲੱਭਦਾ ਪਿਆ ਵਾ। ਠੀਕ ਹੈ ਜੀ। ਤੇ ਆਉਂਦਿਆਂ ਦਾ ਕਬੂਤਰ ਗੋਲਡਨ ਕਬੂਤਰ ਜੇ ਦੋਸਤੋ, ਕਬੂਤਰ ਦੀ ਖਲੋਣੀ ਖਲੂਣੀ ਤੁਸੀਂ ਵੇਖ ਸਕਦੇ ਜੇ ਇੱਕ ਵਾਰੀ ਚੰਗੀ ਤਰ੍ਹਾਂ। ਮੇਰੇ ਭਰਾ ਸ਼ੌਂਕ ਕਰੀ ਜਾਓ। ਤੇ ਜੇ ਕਿਸੇ ਭਰਾ ਦਾ ਇੱਧਰ ਵਾਲੇ ਦਾ ਨਿਕਲੂਗਾ ਤੇ ਆਪਾਂ ਉਹਦਾ ਵੀ ਜਿਹੜਾ ਨੰਬਰ ਆ ਉਹ ਦੇ ਦਾਂਗੇ ਵੀ ਆਹ ਨੰਬਰ ਵੀ ਤੇਰਾ ਹੈਗਾ ਈ ਤੇ ਆਪਣਾ ਕਬੂਤਰ ਲੈ ਲਾ, ਕਿਉਂਕਿ ਆਪਾਂ ਜਿਹੜਾ ਵਾ, ਠੀਕ ਹੈ, ਪੈਸੇ ਖਰਚ ਕੇ ਚੀਜ਼ ਲਿਆਂਦੀ ਆ ਤੇ ਪੈਸੇ ਖਰਚ ਕੇ ਜੇ ਅਗਲੇ ਨੂੰ ਅਗਲੇ ਦੀ ਚੀਜ਼ ਮਿਲ ਜੇ ਤੇ ਇਹ ਤੋਂ ਹੋਰ ਕਿਹੜੀ ਵੱਡੀ ਗੱਲ ਆ ਜੀ। ਲਓ, ਇਸ ਤੋਂ ਬਾਅਦ ਗੋਲਡਨ ਕਬੂਤਰ ਤੋਂ ਬਾਅਦ ਜੀ ਜਿਹੜਾ ਤੁਹਾਨੂੰ ਆਪਾਂ ਕਬੂਤਰ ਦਿਖਾਉਣ ਲੱਗੇ ਆ ਜੀ, ਸਭ ਤੋਂ ਪਹਿਲਾਂ ਇਹਦੀ ਮੋਹਰ ਦਾ ਹੀ ਸ਼ੌਂਕ ਕਰਾਓ, ਕਿਉਂਕਿ ਮੋਹਰ ਜਿਹੜੀ ਇਹਦੀ ਫਿੱਕੀ ਹੋ ਗਈ ਆ। ਆਹ ਲਓ ਜੀ ਇਹਦੀ ਮੋਹਰ। ਤੇ ਇਹ ਆਪਣੇ ਰੋਮੀ ਉਸਤਾਦ ਜੀ ਜਰਮਨ ਵਾਲੇ ਆ ਜੀ, ਕਿਉਂਕਿ ਇਹ ਕੋਈ ਇਹਦਾ ਫੋਨ ਨਾ ਕਰੇ ਇਹ ਕਬੂਤਰ ਦਾ ਜੀ। ਠੀਕ ਹੈ ਜੀ। ਇਹ ਰੋਮੀ ਉਸਤਾਦ ਜੀ ਜਰਮਨ ਹੋਣ ਵਾਲੇ ਆ, ਉਹਨਾਂ ਨੇ ਜਿਹੜਾ ਆਪਣੇ ਕੋਲ ਕਬੂਤਰ ਇਹ ਲੈ ਲਿਆ ਜੀ। ਠੀਕ ਹੈ ਜੀ। ਆਹ ਇਹਦੇ ਕਲਰ ਲੱਗੇ ਸੀ ਜੀ। ਤੇ ਆਹ ਇਹਦੇ ਮੋਹਰ ਲੱਗੀ ਹੈ, ਠੀਕ ਹੈ ਜੀ।
ਆਹ ਪੋਤੇ ਕਲਰ ਲੱਗੇ ਜੀ। ਆਹ ਇੱਧਰ ਕਲਰ।
ਤੇ ਆਹ ਦੇਖੋ ਇਹਦੇ ਕਲਰ, ਆਹ ਇਦਾਂ ਕਲਰ ਬਣਦੇ ਜੀ ਇਹਦੇ। ਦੂਜੀ ਸਾਈਡ ਵੀ ਦਿਖਾ ਦਿਓ। ਦੂਜੀ ਸਾਈਡ ਪਿੰਕ, ਪਿੰਕ। ਠੀਕ ਹੈ ਜੀ। ਸਿਆਲਕੋਟੀਆ ਕਬੂਤਰ ਜੇ। ਹੁਣ ਤੁਹਾਨੂੰ ਇਹਦੇ ਪੰਜਿਆਂ ਦਾ ਵੀ ਸ਼ੌਂਕ ਕਰਾਉਂਦੇ ਜੀ।
ਲਓ ਜੀ, ਸੰਜੀਵ ਚੌਹਾਨ ਸਾਹਿਬ, ਉਹਨਾਂ ਦਾ ਧੰਨਵਾਦ ਹੈ ਜੀ। ਬਾਜਵਾ ਸਾਹਿਬ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਤੇ ਪੰਜਿਆਂ ਦਾ ਸ਼ੌਂਕ ਕਰ ਲਓ ਜੀ।
ਜਾਮਣੀ ਪੰਜੇ।
ਜਾਮਣੀ ਪੰਜੇ ਜੀ, ਬਿਲਕੁਲ ਹੀ। ਉਸਤਾਦ ਲਖਬੀਰ ਸਿੰਘ ਜੀ ਦੁਬਈ ਵਾਲੇ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਹੈ ਜੀ। ਡਾਕਟਰ ਸਾਹਿਬ ਜੀ ਆਪਣੇ, ਡਾਕਟਰ ਬਿਕਰਮਜੀਤ ਸਿੰਘ ਜੀ, ਉਸਤਾਦ ਡਾਕਟਰ ਬਿਕਰਮਜੀਤ ਸਿੰਘ ਜੀ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ, ਆਪਾਂ ਨੂੰ ਪਿਆਰ ਕਰਦੇ। ਤੇ ਲਓ ਜੀ, ਸ਼ੌਂਕ ਕਰੀ ਜਾਓ। ਤੇ ਲਓ ਜੀ, ਸਿਆਲਕੋਟੀ ਕਬੂਤਰ ਜੇ। ਆਹ ਵੇਖੋ ਜੀ, ਇਹ ਤੁਹਾਨੂੰ ਚੰਗੀ ਤਰ੍ਹਾਂ ਅੱਖ ਜਿਹੜੀ ਕਲੀਅਰ ਕਰਕੇ। ਲਓ ਜੀ, ਆਹ ਜੇ ਸਿਆਲਕੋਟੀ ਦੀ ਅੱਖ। ਲਓ ਜੀ, ਅਜੇ ਮਤਲਬ ਕਿ ਪਹਿਲੀ ਉਡਾਰ 'ਚ ਹੀ ਜਿਹੜਾ ਕਬੂਤਰ ਆ ਗਿਆ ਵਾ, ਠੀਕ ਹੈ ਜੀ। ਤੇ ਬਾਕੀ ਦੋਸਤੋ, ਜਿਹੜੀਆਂ ਆਪਾਂ ਇਹਦੇ ਵਿੱਚ ਨਾ ਵੀਡੀਓ ਤੁਸੀਂ ਦੇਖੀਆਂ ਹੋਣੀਆਂ ਵਾ, ਜਦੋਂ ਆਪਾਂ ਘੁੰਮਦੇ ਫਿਰਦੇ ਆਂ ਦੋਸਤੋ, ਤੇ ਕਬੂਤਰ ਜਿਹੜੇ ਆਪਾਂ ਵੇਖਦੇ ਰਹਿੰਦੇ ਲੋਕਾਂ ਭਰਾਵਾਂ ਕੋਲ, ਤੇ ਰੇਟ ਜ਼ਿਆਦਾ ਹੋਣ ਕਰਕੇ ਜਿਹੜਾ ਆਪਾਂ ਕਬੂਤਰ ਨਹੀਂ ਲਿਆਈਦਾ, ਠੀਕ ਹੈ ਜੀ। ਤੇ ਆਪਾਂ ਉਸਤਾਦ ਜੀ ਨਾਲ ਕਬੂਤਰ ਪਾਇਆ ਸੀ ਤੇ ਉਸਤਾਦ ਜੀ ਨਾਲ ਜਿਹੜਾ ਕਬੂਤਰ ਆ ਜਿਹੜਾ ਪਸੰਦ ਆ ਗਿਆ ਸੀ ਜੀ, ਠੀਕ ਆ। ਤੇ ਉਹਨਾਂ ਨੇ, ਲਓ ਜੀ, ਆਹ ਜਿਹੜਾ ਕਬੂਤਰ ਸੀ ਜੇ ਉਸਤਾਦ ਜੀ ਨੂੰ ਆ ਗਿਆ ਸੀ ਜੇ ਪਸੰਦ, ਠੀਕ ਆ। ਤੇ ਉਹਨਾਂ ਨੇ ਜਿਹੜਾ ਆਪਾਂ ਨੂੰ ਕਿਹਾ ਵੀ ਰਘਬੀਰ ਤੂੰ ਕੋਈ ਗੱਲ ਨਹੀਂ, ਲੈ ਲਾ। ਤੇ ਆਹ ਮਤਲਬ ਕਿ ਕਲਰ ਕੁਲਰ ਲੱਗੇ ਤੇ ਮੋਹਰ ਵੀ ਇਹਦੇ ਲੱਗੀ ਸੀ ਜੇ। ਤੇ ਬਾਕੀ ਜਿਹੜੇ ਤੁਸੀਂ ਵੀਡੀਓ 'ਚ ਦੇਖੇ ਆ ਕਬੂਤਰ, ਠੀਕ ਹੈ ਜੀ, ਤੇ ਉਹ ਵੀ ਜਿਹੜੇ ਆ ਲੋਕੀ ਵੀਰ ਜੀ ਪੈਸੇ ਬੜੇ ਮੰਗਦੇ ਤੇ ਆਪਾਂ ਕਬੂਤਰ ਜਿਹੜੇ ਆ, ਠੀਕ ਹੈ ਜੀ, ਇਸ ਕਰਕੇ ਆਪਾਂ ਘੱਟ ਲਿਆਈਦੇ ਆ। ਤੇ ਆਹ ਸਿਆਲਕੋਟੀ ਆ ਕਬੂਤਰ ਜੇ, ਠੀਕ ਹੈ ਜੀ। ਤੇ ਦੂਜਾ ਜਿਹੜਾ ਕਬੂਤਰ ਆ, ਉਹਦਾ ਆਪਾਂ ਤੁਹਾਨੂੰ ਹੁਣ ਸ਼ੌਂਕ ਕਰਾਉਂਦੇ ਆ ਜੀ। ਤੇ ਲਓ ਜੀ, ਆਹ ਜੇ ਗੁੱਡੂ ਭਾਈ ਜੀ ਆ ਜੀ ਆਪਣੇ, ਉਹਨਾਂ ਦਾ ਵੀ ਧੰਨਵਾਦ ਹੈ ਜੀ। PB 35 ਵਾਲੇ, ਉਹਨਾਂ ਦਾ ਧੰਨਵਾਦ ਹੈ ਜੀ। ਉਹ ਲਾਈਏ ਆਪਾਂ ਉਹਦਾ। ਲਓ ਜੀ, ਮਾਨ ਪੀਜਨ ਕਸੂਰ ਵਾਲੇ, ਉਹਨਾਂ ਦਾ ਵੀ ਧੰਨਵਾਦ ਆ, ਆਪਣੀਆਂ ਵੀਡੀਓ ਨੂੰ ਕਮੈਂਟ ਕਰਦੇ ਆ। ਤੇ ਹੁਣ ਤੁਹਾਨੂੰ ਆਪਾਂ ਇਹਦਾ ਜਿਹੜਾ ਵਾ ਨੰਬਰ ਆ, ਇਹ ਲਾ ਕੇ ਵੇਖਣ ਲੱਗੇ ਆ, ਕਿਉਂਕਿ ਇਹ ਆਪਣਾ ਇੱਕ ਪ੍ਰੂਫ ਹੋ ਜਾਊਗਾ ਕਿ ਕਿਹੜਾ ਵਾ ਨੰਬਰ, ਕਿੱਧਰ ਦਾ ਵਾ, ਕਿਉਂਕਿ ਆਪਾਂ ਵੀ ਨੰਬਰ ਲਾ ਕੇ ਵੇਖਾਂਗੇ ਵੀ ਇੱਧਰ ਦਾ ਜਾਂ ਉੱਧਰ ਦਾ ਵਾ। ਸਾਨੂੰ ਤੇ ਡਾਊਟ ਸੀ ਵੀ ਇੱਧਰ ਦਾ ਹੀ ਆ। ਉਹ ਜਿਹਨੇ ਵੇਚਿਆ ਆਪਾਂ ਨੂੰ, ਉਹ ਕਹਿੰਦਾ ਪਾਰ ਦਾ ਜੀ। ਤੇ ਅਸੀਂ ਕਿਹਾ ਵੀ ਲਾ ਕੇ ਵੇਖ ਸਕਦੇ ਆ। ਕਹਿੰਦਾ ਸੀ, ਨਹੀਂ ਜੀ, ਪਹਿਲਾਂ ਤੁਸੀਂ ਆਪਣਾ ਮਤਲਬ ਕਿ ਕਬੂਤਰ ਲੈ ਲਓ, ਫੇਰ ਭਾਵੇਂ ਤੁਸੀਂ ਮੇਰੇ ਕੋਲ ਜੋ ਮਰਜ਼ੀ ਕਰ ਲਓ। ਲਓ ਜੀ, ਨੰਬਰ ਆਪਾਂ ਉਤਾਰਦੇ ਪਏ ਆ। ਤੇ ਜਿਸ ਵੀਰ ਦਾ ਹੋਊਗਾ, ਆਪਾਂ ਉਹਨੂੰ ਕਵਾਂਗੇ ਜੀ ਸਾਡੇ ਨਾਲ ਜ਼ਰੂਰ ਕੰਟੈਕਟ ਕਰ ਲੇ। ਤੇ ਨੰਬਰ ਮੇਰੇ ਹਿਸਾਬ ਨਾਲ ਕੀ ਬਣਦਾ? ਨਹੀਂ ਜੀ, ਨੰਬਰ ਆਪਣੇ ਇੱਧਰ ਦਾ ਹੀ ਆ, ਇੰਡੀਆ ਦਾ ਹੀ। ਆਹ ਜਿਹੜਾ ਨੰਬਰ ਬਣਦਾ ਜੇ ਤੇ ਆਹ ਜਿਹੜਾ ਵੀਰ ਜੀ ਕਬੂਤਰ ਜੇ। ਵੀਰ ਜੀ, ਜਿਹੜੇ ਵੀਰ ਦਾ ਹੈਗਾ ਵਾ ਇਹ, ਲਓ ਜੀ, ਮੰਨੇ ਵੀਰ ਨੇ ਬਹੁਤ ਹੀ ਵਧੀਆ ਕੀਤਾ ਵੀ। ਲਓ ਜੀ, ਨੰਬਰ ਆ ਜੇ ਵੀਰ ਜੀ।
ਠੀਕ ਹੈ ਜੀ। ਤੇ ਜਿਹੜੇ ਵੀਰ ਦਾ ਹੈਗਾ ਵੀਰ ਜੀ, ਆਪਾਂ ਲਿਆਂਦਾ ਜੀ ਮੁੱਲ ਤੇ ਆਪਾਂ ਮੁੱਲ ਚੀਜ਼ ਦੇ ਦਾਂਗੇ। ਠੀਕ ਹੈ ਜੀ, ਆਪਾਂ ਸ਼ੌਂਕ ਨਹੀਂ ਖਰਾਬ ਕਰਾਂਗੇ ਭਰਾ ਦਾ। ਤੇ ਆਪਣੇ ਨਾਲ ਜਿਹੜਾ ਕੰਟੈਕਟ ਕਰ ਲੇ ਜੀ। ਤੇ ਆਪਣਾ WhatsApp number ਜੇ ਜੀ 6239644081, ਠੀਕ ਹੈ ਜੀ, 6239644081 ਆਪਣਾ WhatsApp number ਜੇ। ਤੇ ਆਹ ਕਬੂਤਰ ਜੇ ਵੀਰ ਜੀ, ਵੇਖ ਲਓ ਜੀ, ਤੁਹਾਡਾ ਗੋਲਡਨ ਕਬੂਤਰ, ਠੀਕ ਹੈ। ਆਪਾਂ ਨੂੰ ਲੱਗਾ ਸੀ ਚੰਗਾ ਤੇ ਆਪਾਂ ਲੈ ਆਂਦਾ ਸੀ ਇਹ, ਠੀਕ ਹੈ। ਤੇ ਆਪਾਂ ਨੂੰ ਇਹ ਵੀ ਨਹੀਂ ਪਤਾ ਵੀ ਇੱਧਰ ਦਾ ਨੰਬਰ ਜਾਂ ਉੱਧਰ ਦਾ। ਤੇ ਇੱਕ ਆਹ ਸਿਆਲਕੋਟੀ ਲਿਆਂਦਾ ਏ। ਸਿਆਲਕੋਟੀ ਜਿਹੜਾ ਆਪਣਾ ਸੇਲ ਹੋਇਆ ਚੁੱਕਿਆ ਵਾ, ਕਿਉਂਕਿ ਆਪਣੇ ਉਸਤਾਦ ਰੋਮੀ ਉਸਤਾਦ ਜੀ ਜਰਮਨ ਵਾਲੇ, ਉਹਨਾਂ ਨੇ ਲੈ ਲਿਆ ਜੀ। ਤੇ ਇਹਦਾ ਆਪਾਂ ਨੂੰ ਕੋਈ ਵੀਰ ਫੋਨ ਨਾ ਕਰੇ। ਤੇ ਦੂਜਾ ਜਿਹੜਾ ਕਬੂਤਰ ਆ, ਜੇ ਉਹਦੇ ਵੀਰ ਦਾ ਫੋਨ ਆਪਾਂ ਨੂੰ ਆ ਜਾਂਦਾ ਵਾ, ਆਪਣੀ ਵੀਡੀਓ ਦੇਖਦਾ ਹੋਊਗਾ, ਉਹਦਾ ਫੋਨ ਆ ਜਾਊਗਾ, ਠੀਕ ਹੈ ਨਾ, ਉਹਨੂੰ ਦੇ ਦਾਂਗੇ, ਨਹੀਂ ਤੇ ਆਪਾਂ ਦੂਜੇ ਹੋਰ ਕਿਸੇ ਵੀਰ ਨੂੰ ਦੇ ਦਾਂਗੇ। ਤੇ ਆਹ ਵੀਰ ਜੀ ਨੰਬਰ ਨਿਕਲਿਆ ਜੇ, ਫੇਰ ਇੱਕ ਵਾਰੀ ਤੁਹਾਨੂੰ ਮੈਂ ਸ਼ੌਂਕ ਕਰਾ ਦਿੰਦਾ ਵਾਂ, ਕਿਉਂਕਿ ਮੰਨੇ ਵੀਰ ਨੇ ਫੜਿਆ ਵਾ ਨੰਬਰ। ਤੇ ਕਲੀਅਰ ਕਰੋ ਆ ਜੇ। ਲੈ ਵੀ ਜਿਸ ਵੀਰ ਦਾ ਹੋਵੇ ਆਪਣਾ ਕੰਟੈਕਟ ਕਰ ਲੇ ਸਾਡੇ ਨਾਲ। ਤੇ ਆਪਾਂ ਜਿਹੜਾ, ਲਓ ਜੀ ਦੋਸਤੋ, ਵੀਡੀਓ ਚੰਗੀ ਲੱਗੇ ਲਾਈਕ ਸ਼ੇਅਰ ਲਾਜ਼ਮੀ ਕਰਨਾ ਜੀ। ਤੇ ਕਬੂਤਰ ਦੋਸਤੋ ਆਪਾਂ ਨੂੰ ਅੱਜ ਆਹ ਜਿਹੜੇ ਦੋ, ਠੀਕ ਹੈ ਜੀ, ਆਹ ਜਿਹੜੇ ਲਿਆਂਦੇ ਦੋ, ਇੱਕ ਜਿਹੜਾ ਗੋਲਡਨ ਕਬੂਤਰ ਆ, ਜੇ ਉਹਦੇ ਵੀਰ ਦਾ ਫੋਨ ਆ ਜਾਂਦਾ ਵਾ ਆਪਾਂ ਨੂੰ ਤੇ ਉਹਨੂੰ ਦੇ ਦਾਂਗੇ ਜੀ, ਠੀਕ ਹੈ ਜੀ। ਤੇ ਦੂਜਾ ਜਿਹੜਾ ਵਾ ਆਪਣਾ ਉਸਤਾਦ ਜੀ ਨਾਲ ਕਬੂਤਰ ਲੈ ਲਿਆ ਵਾ ਜੀ। ਤੇ ਉਮੀਦ ਹੈ ਜੀ ਅੱਜ ਦੀ ਜਿਹੜੀ ਵੀਡੀਓ ਚੰਗੀ ਲੱਗੀ ਹੋਊਗੀ, ਲਾਈਕ ਸ਼ੇਅਰ ਤੁਸੀਂ ਲਾਜ਼ਮੀ ਕਰਨਾ ਜੀ। ਮਿਲਦੇ ਹਾਂ ਜੀ ਤੁਹਾਨੂੰ ਨੈਕਸਟ ਵੀਡੀਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।